ਜਿਉ ਮੰਦਰ ਕੋ ਥਾਮੇ ਥੰਮਨ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਨ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ, ਜਿਉ ਮੰਦਰ ਕੋ ਥਾਮੇ ਥੰਮਨ। ਇਮਾਰਤ ਦੇ ਨੀਚੇ ਥੰਮੇ ਬਣੇ ਨੇ, ਪੁਲ ਬਣੇ ਨੇ। ਉਸ ਮੰਦਰ ਨੂੰ, ਸੁੰਦਰ ਇਮਾਰਤ ਨੂੰ ਥੰਮੇ ਸਾਂਭ ਕੇ ਰੱਖਦੇ ਨੇ, ਖੜਾ ਰੱਖਦੇ ਨੇ। ਥੰਮਿਆਂ ਦੇ ਜ਼ੋਰ ਤੇ ਸਾਰੀ ਇਮਾਰਤ ਖੜੀ ਰਹਿੰਦੀ। ਇਸੇ ਪ੍ਰਕਾਰ ਤਿਉ ਗੁਰੂ ਕਾ ਸ਼ਬਦ ਮਨੇ ਅਸਥੰਭਨ।
ਵਾਹਿਗੁਰੂ।
ਗੁਰੂ ਦੁਆਰਾ ਦਿੱਤਾ ਹੋਇਆ ਸ਼ਬਦ ਵੀ ਜਿਹੜਾ ਉਸ ਦਾ ਅਭਿਆਸ ਕਰਦਾ ਹੈ, ਉਸੇ ਚੱਲਦਾ ਹੈ, ਉਹਨੂੰ ਵੀ ਉਸੇ ਤਰ੍ਹਾਂ ਦੇ ਨਾਲ ਆਸਰਾ ਓਟ ਪ੍ਰਾਪਤ ਹੁੰਦਾ, ਜਿੱਦਾਂ ਇਮਾਰਤ ਬਿਲਡਿੰਗ ਥੰਬੇ ਤੇ ਖੜੀ ਹੈ, ਉਸ ਤਰ੍ਹਾਂ ਗੁਰੂ ਦੇ ਸ਼ਬਦ ਨੂੰ ਜਿਹਨੇ ਹਿਰਦੇ 'ਚ ਵਸਾ ਲੈਂਦਾ, ਉਹ ਵੀ ਸਥੰਭਨ ਹੋ ਜਾਂਦਾ, ਯਾਨੀ ਉਹਦਾ ਹਿਰਦਾ ਵੀ ਖੜਾ ਹੋ ਜਾਂਦਾ ਪਰਮੇਸ਼ਰ ਦੇ ਨਾਮ ਵੱਲ। ਗੁਰੂ ਦਾ ਸ਼ਬਦ ਹੈ, ਕੈਸਾ ਵੀ ਹੋਵੇ, ਜਿਹੜਾ ਉਸ 'ਤੇ ਚੱਲੇ, ਉਸ ਨੂੰ ਮੰਨੇ, ਸ਼ਰਧਾ ਰੱਖੇ, ਉਹ ਕਲਿਆਣ ਨੂੰ ਪ੍ਰਾਪਤ ਹੁੰਦਾ ਹੈ, ਗੁਰੂ ਪਰਮੇਸ਼ਰ ਦਾ ਦਰਸ਼ਨ ਪ੍ਰਾਪਤ ਕਰ ਲੈਂਦਾ। ਇਹ ਪਿੰਡ ਦੇ ਇੱਕ ਬੜਾ ਭੋਲਾ ਜਿਹਾ ਬੰਦਾ, ਗਊਆਂ ਮੱਝਾਂ ਚਾਰਦਾ, ਪੜ੍ਹਿਆ ਲਿਖਿਆ ਕੋਈ ਹੈ ਨਹੀਂ। ਉਹਦੇ ਮਿੱਤਰ ਨੇ, ਉਹ ਸਤਸੰਗੀ ਨੇ, ਪੜੋਸ 'ਚ ਰਹਿੰਦੇ ਨੇ, ਮਿੱਤਰਤਾ ਹੋ ਜਾਂਦੀ। ਵਪਾਰੀ ਨੇ, ਕੋਈ ਨੌਕਰੀ ਪੇਸ਼ਾ ਨੇ, ਸ਼ਾਮ ਨੂੰ ਜਾਂਦੇ ਨੇ ਸਤਸੰਗ ਵਾਸਤੇ। ਇਹਦੇ ਨੇ ਉਹਨੂੰ ਵੀ ਕਹਿਣ ਲੱਗੇ ਉੱਥੇ ਜਦੋਂ ਉਹ ਜਾਣ ਲੱਗੇ ਸਤਸੰਗ ਤੇ, ਉਹ ਵੀ ਇੱਥੋਂ ਆ ਗਿਆ ਸੀ। ਕਹਿੰਦੇ ਦੇਖ ਬਈ, ਤੂੰ ਸਤਸੰਗ ਕਰਦਾ ਹੀ ਨਹੀਂ, ਗਊਆਂ ਮੱਝਾਂ ਚਾਰਦਾ, ਬਸ ਤੇਰਾ ਜੀਵਨ ਇਹੀ ਹੈ, ਸਤਸੰਗ ਕਰਿਆ ਕਰ ਤੇ ਤਾਂ ਜੀਵਨ ਜਿਹੜਾ ਸਕਰਥਾ ਹੁੰਦਾ। ਗੁਰੂ ਧਾਰਨ ਕਰ, ਸਤਸੰਗ ਕਰ। ਉਹ ਦੋਸਤ ਨੂੰ ਉਸ ਦਿਨ ਲੈ ਕੇ ਪਕੜ ਕੇ ਵੀ ਚੱਲ ਤੂੰ ਵੀ ਸਤਸੰਗ ਚੱਲ, ਕਿਉਂਕਿ ਇਹ ਵੀ ਬੜਾ ਪਰਉਪਕਾਰ ਹੁੰਦਾ ਹੈ। ਆਪ ਵੀ ਨਾਮ ਜਪੋ, ਦੂਸਰੇ ਨੂੰ ਜਪਾਓ, ਆਪ ਦਾਨ ਪੁੰਨ ਕਰੋ, ਦੂਜੇ ਤੇ ਵੀ ਕਰਾਓ, ਆਪ ਜਾ ਕੇ ਸਤਸੰਗ ਸੁਣੋ, ਦੂਸਰੇ ਨੂੰ ਨਾਲ ਲੈ ਜਾਓ। ਇਹ ਵੀ ਬੜਾ ਮਹੱਤਵ ਹੁੰਦਾ ਕਿ ਆਪਣਾ ਕਲਿਆਣ ਤਾਂ ਕਰੋ, ਦੂਜੇ ਦਾ ਵੀ ਕਰੋ। ਉਹਨੂੰ ਨਾਲ ਲੈ ਕੇ ਚਲੇ ਗਏ, ਕਹਿੰਦਾ ਰੋਜ਼ ਆਇਆ ਕਰ ਤਾਂ ਤੇਰੀ ਕਲਿਆਣ ਹੋਏਗੀ, ਨਾਲੇ ਗੁਰਮੰਤਰ ਤੂੰ ਲੈਣਾ ਗੁਰੂ ਤੋਂ। ਉਹਦੇ ਮਨ 'ਚ ਖਿਆਲ ਹੈ ਵੀ ਗੁਰਮੰਤਰ ਲਵਾਂ, ਮੈਂ ਆਪਣੇ ਦੋਸਤਾਂ ਵਰਗਾ ਬਣਾ। ਇਹ ਦੋਸਤ ਮੈਨੂੰ ਇੱਦਾਂ ਗੱਲਾਂ ਕਰਦੇ ਨੇ, ਸਾਰਿਆਂ ਨੇ ਗੁਰਮੰਤਰ ਲਿਆ ਹੋਇਆ, ਉਹ ਨਾਲ ਰੋਜ਼ ਸਤਸੰਗ ਕਰਦੇ ਨੇ ਤੇ ਮੈਂ ਵੀ ਸਤਸੰਗ ਕਰਿਆ ਕਰਾਂਗਾ। ਫਿਰ ਉਹਦੇ ਧਰਮਸ਼ਾਲਾ, ਕਈ ਸਾਰੇ ਸੰਤ ਮਹਾਤਮਾ ਆਉਂਦੇ ਨੇ, ਬਚਨ ਬਿਲਾਸ ਕਰਦੇ ਨੇ, ਸਤਸੰਗ ਹੁੰਦਾ, ਕੁਝ ਸਮਾਂ ਰਹਿ ਕੇ ਚਲੇ ਜਾਂਦੇ ਨੇ। ਇਹ ਸਤਸੰਗ ਜਾਂਦਾ। ਹੁਣ ਇੱਕ ਮਹਾਤਮਾ ਜੀ ਆਏ, ਸਾਰੇ ਉਹਦੀ ਬੜੀ ਤਾਰੀਫ ਕਰਨ, ਬਹੁਤ ਅੱਛੇ ਮਹਾਤਮਾ ਨੇ। ਕਈਆਂ ਨੇ ਉਹਨਾਂ ਨੂੰ ਗੁਰੂ ਧਾਰਨ ਕਰ ਲਿਆ। ਇਹਦਾ ਮਨ ਵੀ ਕੀਤਾ ਮੈਂ ਵੀ ਹੁਣ ਇਹਨਾਂ ਨੂੰ ਗੁਰੂ ਧਾਰਨ ਕਰ ਲਵਾਂ। ਇੱਕ ਦਿਨ ਮੌਕਾ ਦੇਖ ਕੇ ਉਹ ਵੀ ਚਲੇ ਗਿਆ, ਮਹਾਰਾਜ ਮੈਨੂੰ ਵੀ ਗੁਰੂ ਮੰਤਰ ਦੇ ਦਿਓ, ਮੇਰਾ ਵੀ ਕਲਿਆਣ ਹੋ ਜਾਏ। ਮਹਾਤਮਾ ਕਹਿਣਗੇ ਵੀ ਕਥਾ ਚੱਲ ਰਹੀ ਹੈ, ਰੋਜ਼ ਕਥਾ 'ਚ ਬੈਠਾ ਕਰ, ਜਿਸ ਦਿਨ ਕਥਾ ਦਾ ਭੋਗ ਪਏਗਾ ਉਸ ਦਿਨ ਤੈਨੂੰ ਗੁਰਮੰਤਰ ਦੇਵਾਂਗੇ। ਮਹਾਤਮਾ ਦਾ ਮਤਲਬ ਸੀ ਜਰਾ ਇਹਨਾਂ ਨੂੰ ਸਤਸੰਗ ਦਾ ਅਸਰ ਹੋ ਜਾਏ, ਸਮਝ ਆ ਜਾਏ ਵੀ ਗੁਰੂ ਕੀ ਹੁੰਦਾ ਹੈ, ਮੰਤਰ ਕੀ ਹੁੰਦਾ ਹੈ, ਕਿੱਦਾਂ ਜਾਪ ਕਰਨਾ ਹੈ। ਇਹ ਵਿਧੀ ਤਰੀਕਾ ਸਾਰਾ ਮਹਾਤਮਾ ਰੋਜ਼ ਸਤਸੰਗ ਸਮਝਾਉਂਦੇ ਸਨ। ਇਹਨੂੰ ਸਮਝ ਆ ਜਾਏਗੀ ਤਾਂ ਫਿਰ ਇਹਨੂੰ ਗੁਰਮੰਤਰ ਦੇ ਦਾਂਗੇ। ਕਈ ਦਿਨ ਕਥਾ ਹੁੰਦੀ ਰਹੀ। ਇਹ ਹੁਣ ਰੋਜ਼ ਜਾਂਦਾ ਨੇਮ ਨਾਲ ਸਤਸੰਗ, ਸਵੇਰੇ ਆਪਣਾ ਜਾਂਦਾ, ਗਊਆਂ ਮੱਝਾਂ ਚਾਰਦਾ, ਸ਼ਾਮ ਨੂੰ ਇਸ਼ਨਾਨ ਪਾਨ ਕਰਕੇ ਪਹੁੰਚ ਜਾਂਦਾ ਧਰਮਸ਼ਾਲਾ, ਉਹਦੇ ਸਤਸੰਗ 'ਚ ਬੈਠਦਾ। ਹੁਣ ਸੰਤਾਂ ਨੇ ਜਾਣਾ ਸੀ, ਕਥਾ ਦਾ ਭੋਗ ਪੈ ਗਿਆ, ਵਿਦਾਇਗੀ ਦੇ ਦਿੱਤੀ ਉਹਨਾਂ ਨੇ, ਪ੍ਰਬੰਧਕਾਂ ਨੇ ਸਿਰਪਾ ਦੇ ਦਿੱਤਾ ਉਹਨਾਂ ਨੂੰ, ਮਹਾਤਮਾ ਜੀ ਨੂੰ। ਕਹਿੰਦੇ ਵੀ ਕੱਲ੍ਹ ਸਵੇਰੇ ਚਲਾ ਜਾਵਾਂਗੇ। ਉਹ ਸੋਚਦਾ ਮੈਨੂੰ ਗੁਰਮੰਤਰ ਤਾਂ ਦਿੱਤਾ ਹੀ ਨਹੀਂ, ਤੋ ਸੋਚਦਾ ਹੁਣ ਕਿੱਦਾਂ ਕਰਾਂ ਮੈਂ, ਮੈਨੂੰ ਤਾਂ ਕਿਹਾ ਸੀ ਇਹਨਾਂ ਨੇ ਕਥਾ ਦੇ ਭੋਗ ਤੋਂ ਬਾਅਦ ਦੇ ਦਾਂਗੇ, ਪਰ ਉਹ ਸਾਰੇ ਇਸ ਤਰ੍ਹਾਂ ਉਹਨਾਂ ਨੂੰ ਸਮਾਂ ਹੀ ਨਹੀਂ ਮਿਲਿਆ। ਅਗਰ ਬਾਹਰ ਬੈਠਾ ਰਿਹਾ ਵੀ ਮਹਾਤਮਾ ਜੀ ਬਾਹਰ ਨਿਕਲਣਗੇ ਤਾਂ ਮੈਂ ਉਸ ਵੇਲੇ ਮਿਲ ਲਵਾਂਗਾ। ਮਹਾਤਮਾ ਨਿਕਲੇ, ਲੋਟਾ ਪਕੜਿਆ, ਸਿੱਧਾ ਜੰਗਲ ਪਾਣੀ ਚਲੇ ਗਏ। ਇਹ ਵੀ ਮਗਰ ਮਗਰ ਚਲਾ ਗਿਆ। ਤੇ ਗਏ ਤਾਂ ਦੇਖਿਆ ਪਿੱਛੇ ਕੌਣ ਆਉਂਦਾ ਵੀ। ਉਹ ਦੇਖਿਆ ਤਾਂ ਉਹੀ ਬੰਦਾ ਜਿਹੜਾ ਗਊਆਂ ਮੱਝਾਂ ਝਾੜਦਾ। ਕੀ ਗੱਲ ਬਈ? ਕਹਿੰਦਾ ਮਹਾਰਾਜ ਮੈਨੂੰ ਗੁਰਮੰਤਰ ਦਿੱਤਾ ਨਹੀਂ, ਤੁਸੀਂ ਗੁਰਮੰਤਰ ਦਿਓ। ਬੜਾ ਉਹਨਾਂ ਨੇ ਡਾਂਟ ਕੇ ਕਿਹਾ, ਧੱਤ ਮਤ, ਡਾਂਟ ਕੇ ਕਹਿੰਦੇ ਧੱਤ ਕਪੋਚਨ, ਵੀ ਕਪੋੜੀ ਬੰਦਾ ਇੱਥੇ ਕਿਤੇ ਆ ਗਿਆ, ਤੂੰ ਗੁਰਮੰਤਰ ਲੈਣਾ ਸੀ, ਜੰਗਲ ਪਾਣੀ ਜਾ ਰਹੇ ਸੋਚ ਵਾਸਤੇ। ਉਹਨੇ ਸੋਚਿਆ ਇਹੀ ਗੁਰਮੰਤਰ ਦਿੱਤਾ। ਉਹ ਧੱਤ ਕਪੋਚਨ ਹੀ ਹੁਣ ਬੜੇ ਸ਼ਰਧਾ ਪ੍ਰੇਮ ਨਾਲ ਨਾਮ ਲੈਂਦਾ। ਕਹਿੰਦਾ ਮੈਨੂੰ ਗੁਰਮੰਤਰ ਮਿਲ ਗਿਆ। ਦੋਸਤ ਕਹਿੰਦਾ ਠੀਕ ਹੈ ਵੀ ਉਹਦਾ ਜਾਪ ਕਰਿਆ ਕਰ ਫਿਰ। ਹੁਣ ਹੁਣ ਗੁਰਮੰਤਰ ਤਾਂ ਗੁਪਤ ਹੀ ਰੱਖਿਆ ਜਾਂਦਾ, ਤੂੰ ਦੱਸਿਆ ਨਹੀਂ ਨਾ ਉਹਨਾਂ ਨੇ ਪੁੱਛਿਆ ਕਿ ਕਿਹੜਾ ਗੁਰਮੰਤਰ ਮਿਲਿਆ, ਪਰਮੇਸ਼ਰ ਦਾ ਨਾਮ ਹੀ ਹੁੰਦਾ। ਉਹ ਬੋਲ ਗਏ ਨੇ ਗੁਰਦੇਵ, ਉਹ ਡਾਂਟ ਕੇ ਬੋਲ ਗਏ ਨੇ ਧੱਤ ਕਪੋਚਨ।
ਹੁਣ ਬੜੇ ਸ਼ਰਧਾ ਪ੍ਰੇਮ ਨਾਲ ਗਊਆਂ ਮੱਝਾਂ ਚਾਰਦਾ, ਨਾਮ ਜਪੀ ਜਾਂਦਾ ਰੋਜ਼। ਬੜੀ ਸ਼ਰਧਾ ਪ੍ਰੇਮ ਨਾਲ। ਗੁਰੂ ਨੇ ਕਿਹਾ ਸੀ, ਜਿੰਨੇ ਦਿਨ ਕਥਾ ਹੋਈ ਇਹੀ ਦੱਸੇ ਸਨ, ਪ੍ਰੇਮ ਨਾਲ ਸ਼ਰਧਾ ਨਾਲ ਪਰਮੇਸ਼ਰ ਦਾ ਨਾਮ ਜਪਿਆ ਜਾਏ ਤੇ ਪ੍ਰਭੂ ਜ਼ਰੂਰ ਦਰਸ਼ਨ ਦਿੰਦੇ ਨੇ। ਉਹਨੇ ਜਾਂਦਾ ਜੰਗਲ ਵਿੱਚ ਤਲਾਸ਼ ਇਸ਼ਨਾਨ ਕਰਨਾ ਉਸਨੇ, ਬੈਠ ਕੇ ਬੜੇ ਪ੍ਰੇਮ ਨਾਲ ਪ੍ਰਭੂ ਨੂੰ ਯਾਦ ਕਰਨਾ। ਧਤ ਕਪੋਚਨ ਧਤ ਕਪੋਚਨ ਹੀ ਬੋਲਦਾ ਸੀ। ਬੜਾ ਚਿਰ ਹੋ ਗਿਆ ਉਸ ਨੂੰ ਨਾਮ ਜਪਦੇ ਨੂੰ। ਹੁਣ ਮਨ 'ਚ ਵਿਰਾਗ ਵੀ ਆਉਂਦਾ ਵੀ ਇੰਨਾ ਸਮਾਂ ਹੋ ਗਿਆ ਲੇਕਿਨ ਪ੍ਰਭੂ ਦੇ ਦਰਸ਼ਨ ਤਾਂ ਹੋਏ ਨਹੀਂ। ਕੈਸਾ ਪ੍ਰਭੂ ਹੋਏਗਾ, ਕਿਹੋ ਜਿਹੇ ਦਰਸ਼ਨ ਹੋਣਗੇ, ਕਿੱਦਾਂ ਮਿਲਾਂਗਾ, ਕੀ ਬੋਲਾਂਗਾ, ਕੀ ਕਰਾਂਗਾ। ਐਸੇ ਖਿਆਲ ਮਨ ਵਿੱਚ ਆਉਂਦੇ ਨੇ। ਜਾਪ ਬੜੇ ਪ੍ਰੇਮ ਨਾਲ ਕਰਦਾ ਪਿਆ ਲਿਖਿਆ। ਜਦੋਂ ਲਗਾਤਾਰ ਇਸ ਤਰ੍ਹਾਂ ਪ੍ਰੇਮ ਨਾਲ ਕੋਈ ਵੀ ਜਾਪ ਕਰਦਾ ਹੈ ਤੇ ਪਰਮੇਸ਼ਰ ਫਿਰ ਦਰਸ਼ਨ ਦੇਣ ਜ਼ਰੂਰ ਆਉਂਦੇ ਨੇ। ਹੁਣ ਪ੍ਰਭੂ ਦੇ ਤੱਕ ਆਵਾਜ਼ ਉਹਦੀ ਪਹੁੰਚ ਗਈ। ਭਗਵਾਨ ਕ੍ਰਿਸ਼ਨ ਦਾ ਜਾਪ ਕਰਦਾ ਸੀ। ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਰੁਕਮਣੀ, ਇੱਕ ਭਗਤ ਨੂੰ ਤੱਕ ਚੱਲ ਕੇ ਦਰਸ਼ਨ ਦੇਣਾ ਹੈ। ਅੱਛਾ ਮਹਾਰਾਜ, ਮੈਂ ਵੀ ਚੱਲਾਂ, ਤੁਸੀਂ ਵੀ ਚੱਲ ਸਕਦੇ। ਨਾਮ ਹੀ ਕਹਿੰਦੇ ਨੇ ਮੇਰਾ ਜਿਹੜਾ ਜਪਦਾ ਹੈ ਬੜਾ ਪਿਆਰਾ ਨਾਮ ਹੈ। ਕਹਿੰਦੇ ਮਹਾਰਾਜ ਮੈਂ ਮੈਂ ਵੀ ਸੁਣਾ ਜਾ ਕੇ ਕਿਹੜਾ ਪਿਆਰਾ ਨਾਮ ਤੁਹਾਡਾ ਜਪਦਾ। ਤੇ ਉਹਨਾਂ ਨੇ ਧਿਆਨ ਕੀਤਾ ਰੁਕਮਣੀ ਮਾਤਾ ਨੇ, ਕਹਿੰਦੇ ਉਹ ਧੱਤ, ਇਹ ਕਹਿੰਦੇ ਧੱਤ ਤੇ ਡਾਂਟ ਕੇ ਕਿਹਾ ਜਾਂਦਾ, ਧੱਤ ਕਪੋਚਨ, ਇਹ ਕੈਸਾ ਨਾਮ ਹੋਇਆ? ਰੁਕਮਣੀ ਜੀ ਕਹਿਣ ਲੱਗੇ, ਮੈਂ ਤਾਂ ਕਿਸੇ ਵੇਦ ਸ਼ਾਸਤਰ 'ਚ ਪੁਰਾਣ ਕਦੀ ਸੁਣਿਆ ਹੀ ਨਹੀਂ, ਇਹ ਨਾਮ ਕਿਤੇ ਲਿਖਿਆ ਹੀ ਨਹੀਂ ਹੈ। ਐਸਾ ਨਾਮ ਪ੍ਰਭੂ ਤੁਹਾਡਾ ਕਦੀ ਕੋਈ ਮੈਂ ਤਾਂ ਸੁਣਿਆ ਨਹੀਂ ਅੱਜ ਤੱਕ, ਕਿਸੇ ਨਾ ਪੜ੍ਹਿਆ। ਭਗਵਾਨ ਕਹਿਣ ਲੱਗੇ, ਮੈਨੂੰ ਬੜਾ ਪਿਆਰਾ ਨਾਮ ਲੱਗਦਾ ਹੈ। ਕਿਉਂ ਲੱਗਦਾ ਹੈ? ਕਹਿੰਦਾ ਮੈਂ ਚੋਰ ਕੇ ਮੱਖਣ ਖਾਧਾ ਸੀ, ਮਾਤਾ ਨੇ ਡਾਂਟਿਆ ਮੈਨੂੰ, ਧੱਤ ਕਪੋਚਨ, ਬੜੀ ਗਪੌੜਾ ਮਾਰਦਾ, ਧੱਤ ਮੈਨੂੰ ਡਾਂਟ ਕੇ ਕਿਹਾ ਜਾਂਦਾ। ਤੇ ਮਾਤਾ ਨੇ ਮੈਨੂੰ ਇਸ ਤਰ੍ਹਾਂ ਇੱਕ ਵਾਰੀ ਡਾਂਟ ਕੇ ਕਿਹਾ ਸੀ, ਤੇ ਉਹ ਜਦੋਂ ਇਹਦਾ ਨਾਮ ਜਪਦਾ ਮੈਨੂੰ ਮਾਤਾ ਦੇ ਡਾਂਟ ਯਾਦ ਆ ਜਾਂਦੀ, ਇਸ ਕਰਕੇ ਮੈਨੂੰ ਪਿਆਰਾ ਨਾਮ ਲੱਗਦਾ। ਮਾਂ ਨੇ ਬੜੇ ਪਿਆਰ ਨਾਲ ਮੈਨੂੰ ਡਾਂਟਿਆ ਸੀ, ਤੇ ਉਹ ਨਾਮ ਇਹ ਜਪਦਾ।
ਰੁਕਮਣੀ ਜੀ ਪਹੁੰਚ ਕੇ ਕਹਿਣ ਲੱਗੇ, ਮੈਂ ਇਹਦੀ ਪ੍ਰੀਖਿਆ ਲੈ ਲਵਾਂ, ਸੱਚਮੁੱਚ ਜਿੱਦਾਂ ਪ੍ਰੇਮ ਨਾਲ ਤੁਹਾਡਾ ਨਾਮ ਜਪਦਾ, ਇਹਨੂੰ ਨਾਂ ਦਾ ਪਤਾ ਹੀ ਨਹੀਂ, ਡਾਂਟ ਪਾਈ ਹੈ ਕਿ ਨਾਂ ਥੋੜ੍ਹੀ ਜਪੀਦਾ, ਤੇ ਡਾਂਟਿਆ ਹੈ, ਤੇ ਜੇ ਡਾਂਟਿਆ ਜਾਏ ਉਹ ਨਾਮ ਥੋੜ੍ਹੀ ਜਪੀ ਜਾਂਦਾ। ਪਰ ਉਹ ਬੜੇ ਪ੍ਰੇਮ ਨਾਲ ਨਾਮ ਜਪਦਾ, ਨਾਮ ਜਪ 'ਚ ਬੈਠਿਆ ਚੌਕੜਾ ਲਾ ਕੇ, ਇੱਕ ਮਨ ਇੱਕ ਚਿੱਤ ਹੋਇਆ। ਰੁਕਮਣੀ ਜੀ ਜਾ ਕੇ ਕਹਿਣ ਲੱਗੇ, ਇਹ ਭਗਤ ਕਿਹਦਾ ਨਾਮ ਜਪਦਾ? ਉਹ ਉਸ ਵੇਲੇ ਬੈਠਾ ਸੀ, ਕਹਿੰਦਾ ਮਹਾਤਮਾ ਨੇ ਕਿਹਾ ਸੀ ਜਦੋਂ ਸਿਮਰਨ ਕਰਨਾ ਗੱਲਬਾਤ ਨਹੀਂ ਕਰਨੀ ਕੋਈ, ਆਰਾਮ ਨਾਲ ਆਨੰਦ ਨਾਲ ਸਿਰਫ ਪਰਮੇਸ਼ਰ ਦਾ ਧਿਆਨ ਕਰਨਾ। ਹੁਣ ਉਹ ਜਵਾਬ ਹੀ ਨਹੀਂ ਦਿੰਦਾ। ਜਦੋਂ ਦੋ ਵਾਰੀ ਤੀਜੀ ਵਾਰੀ ਪੁੱਛਿਆ ਰੁਕਮਣੀ ਜੀ ਨੇ ਵੀ ਕਿਹਦਾ ਨਾਮ ਜਪਦਾ, ਗੁੱਸੇ ਨਾਲ ਕਹਿਣਗਾ ਤੇਰੇ ਖਸਮ ਦਾ। ਕਿਉਂ ਗੁੱਸਾ ਚੜ੍ਹੇ ਨਾ ਵੀ ਮੈਨੂੰ, ਮੈਂ ਬੋਲਦਾ ਨਹੀਂ, ਬੁਲਾਈ ਜਾਂਦੀ ਬਾਰ ਬਾਰ, ਵੀ ਮੇਰੇ ਗੁਰੂ ਨੇ ਕਿਹਾ ਵੀ ਨਾਮ ਜਪਦਿਆਂ ਬੋਲਣਾ ਨਹੀਂ, ਤੇ ਇਹ ਚੁੱਪ ਨਹੀਂ ਕਰਦੀ। ਤੇ ਉਹ ਦੇਖਿਆ ਅੱਖਾਂ ਖੋਲ੍ਹ ਕੇ ਕੋਈ ਇਸਤਰੀ ਖੜੀ ਹੈ, ਕਿ ਤੇਰੇ ਖਸਮ ਦਾ ਨਾਮ ਜਪਦਾ। ਰੁਕਮਣੀ ਜੀ ਬੜੇ ਹੈਰਾਨ ਹੋਏ ਕਿ ਕਿੱਥੇ ਬੈਠਾ? ਕਹਿੰਦੇ ਢੱਠੇ ਖੂਹ ਤੇ। ਭਗਵਾਨ ਉਹਦੇ ਖੂਹ ਢੱਠਾ ਸੀ, ਅਸੀਂ ਉੱਥੇ ਬੈਠ ਗਏ ਸਨ। ਵੀ ਰੁਕਮਣੀ ਕਹਿੰਦੇ ਤੁਸੀਂ ਇੱਥੇ ਬੈਠੋ, ਮੈਂ ਜਾ ਕੇ ਜਰਾ ਪ੍ਰੀਖਿਆ ਲੈ ਕੇ ਆਵਾਂ। ਰੁਕਮਣੀ ਜੀ ਆਏ ਭਗਵਾਨ ਕੋਲ, ਕਹਿੰਦੇ ਭਗਵਾਨ ਉਹ ਤੇ ਅੰਤਰਜਾਮੀ ਹੋ ਗਿਆ, ਐਡੀ ਉਸ 'ਤੇ ਕਿਰਪਾ ਆਪਨੇ ਕਰ ਦਿੱਤੀ, ਮੈਨੂੰ ਉਹਨੇ ਪਛਾਣ ਲਿਆ। ਮੈਂ ਪੁੱਛਿਆ ਕਿਹਦਾ ਨਾਮ ਜਪਦੇ ਆ, ਕਿਹਦਾ ਨਾਮ ਜਪਦਾ? ਉਹ ਕਹਿੰਦੇ ਤੇਰੇ ਖਸਮ ਦਾ। ਮੈਂ ਕਿਹਾ ਕਿੱਥੇ ਬੈਠੇ? ਕਹਿੰਦੇ ਢੱਠੇ ਖੂਹ 'ਚ। ਤੁਹਾਨੂੰ ਵੀ ਜਾਣ ਲਿਆ ਵੀ ਆਪ ਇੱਥੇ ਬੈਠੇ ਹੋ। ਭਗਵਾਨ ਬੜੇ ਹੱਸੇ ਔਰ ਫਿਰ ਪ੍ਰਗਟ ਹੋ ਕੇ ਦਰਸ਼ਨ ਦਿੱਤਾ। ਬੜਾ ਨਿਹਾਲ ਹੋ ਗਿਆ ਵੀ, ਬੜੇ ਪਹਿਲੀ ਵਾਰ ਦਰਸ਼ਨ ਕਰਕੇ ਸੋਚਦਾ ਹੈ ਵੀ ਐਸੇ ਪ੍ਰਭੂ ਨੇ, ਪ੍ਰਭੂ ਐਸੇ ਹੁੰਦੇ ਨੇ। ਨਾਲ ਉਹੀ ਮਾਈ ਨਾਲ ਹੈ ਜਿਹੜੀ ਮੈਨੂੰ ਪੁੱਛਦੀ ਸੀ। ਭਗਵਾਨ ਨੇ ਬੜੇ ਮੁਸਕਰਾ ਕੇ ਕਹੇ, ਰੁਕਮਣੀ ਜੀ ਮੇਰੇ ਪਤਨੀ ਨੇ, ਪਟਰਾਣੀ ਹੈ, ਤੇ ਮੇਰੇ ਗੁਰੂ ਨੇ ਕਿਹਾ ਸੀ ਜਦ ਕੋਈ ਮੰਤਰ ਜਾਪ ਕਰਨਾ ਬੋਲਣਾ ਨਹੀਂ, ਇਹ ਬੁਲਾ ਰਹੇ ਸਨ ਤਾਂ ਮੈਂ ਇਸ ਤਰ੍ਹਾਂ ਕਹਿ ਦਿੱਤਾ। ਇਹ ਪੁੱਛਿਆ ਕਿਹਦਾ ਨਾਮ ਜਪਦੇ, ਮੈਨੂੰ ਗੁੱਸਾ ਚੜ੍ਹਿਆ ਵੀ ਬੁਲਾ ਰਹੀ ਬਾਰ ਬਾਰ, ਤੇ ਮੈਂ ਕਿਹਾ ਤੇਰੇ ਖਸਮ ਦਾ। ਭਗਵਾਨ ਕਹਿੰਦੇ ਸੱਚੀ ਗੱਲ ਹੈ, ਮੈਂ ਇਸੇ ਦਾ ਹੀ ਖਸਮ ਹੈ, ਪਤੀ ਨੂੰ ਹੀ ਖਸਮ ਕਿਹਾ ਜਾਂਦਾ। ਕਹਿੰਦੇ ਮਹਾਰਾਜ ਮੈंने ਪੁੱਛਿਆ ਕਿੱਥੇ ਬੈਠੇ, ਮੈਂ ਕਿਹਾ ਢੱਠੇ ਖੂਹ ਤੇ। ਭਗਵਾਨ ਕਹਿੰਦੇ ਉਹ ਜਿੱਥੇ ਢੱਠਾ ਖੂਹ ਸੱਚ ਮੈਂ ਉੱਥੇ ਹੀ ਬੈਠਾ ਸੀ, ਮੈਂ ਆਪ ਤੇਰੇ ਮੁਖਾਰਬਿੰਦ ਤੋਂ ਇਹ ਗੱਲ ਆਪ ਧਿਆਨ ਕਰਾਈ ਸੀ।
ਇਸ ਤਰ੍ਹਾਂ ਦੇ ਨਾਲ ਗੁਰੂ ਦਾ ਬਚਨ ਜਿਹੜਾ ਹੈ, ਜਦੋਂ ਨੇ ਪ੍ਰੇਮ ਨਾਲ ਜਪਿਆ ਤੇ ਭਗਵਾਨ ਦੇ ਦਰਸ਼ਨ ਪ੍ਰਾਪਤ ਹੋ ਗਏ। ਕਿ ਇਸ ਤਰ੍ਹਾਂ ਦੇ ਨਾਲ ਜਿੱਦਾਂ ਥੰਮਾ ਇਮਾਰਤ ਨੂੰ ਥੰਮ ਕੇ ਰੱਖਦਾ, ਇਹਦਾ ਗੁਰੂ ਦਾ ਬਚਨ ਵੀ ਇਹਦਾ ਮਨ ਨੂੰ ਸਥੰਭਨ ਕਰ ਦਿੰਦਾ ਇੱਕਦਮ। ਮਨ ਬਿਲਕੁਲ ਖੜਾ ਰਹਿੰਦਾ ਹੈ, ਪਰਮੇਸ਼ਰ ਦੀ ਯਾਦ ਵਿੱਚ ਜੁੜ ਜਾਂਦਾ ਹੈ, ਯਾਨੀ ਉਰੇ ਪਰੇ ਨਹੀਂ ਜਾਂਦਾ। ਥੰਮਾ ਇੱਕੋ ਜਗ੍ਹਾ ਖੜਾ ਰਹਿੰਦਾ, ਸਾਰੀ ਇਮਾਰਤ ਨੂੰ ਸੰਭਾਲ ਕੇ ਰੱਖਦਾ। ਇਸ ਤਰ੍ਹਾਂ ਗੁਰੂ ਦੁਆਰਾ ਦਿੱਤੇ ਬਚਨ ਦਾ ਜਿਹੜਾ ਜਾਪ ਕਰਦਾ ਹੈ, ਹਿਰਦੇ ਧਾਰਨ ਕਰਦਾ, ਉਹਦਾ ਮਨ ਵੀ ਖੜ ਜਾਂਦਾ, ਕਿਧਰ ਵਿਸ਼ੇ ਵਿਕਾਰਾਂ 'ਚ ਨਹੀਂ ਜਾਂਦਾ, ਫਿਰ ਉਸ ਪਰਮੇਸ਼ਰ ਦੀ ਯਾਦ ਜੁੜੇ ਰਹਿੰਦਾ। ਇਸ ਕਰਕੇ ਮਹਾਰਾਜ ਫਰਮਾਨੇ, ਜਿਉ ਮੰਦਰ ਕੋ ਥਾਮੇ ਥੰਮਨ, ਤੋ ਗੁਰ ਕਾ ਸ਼ਬਦ ਮਨੇ ਅਸਥੰਮਨ। ਜਿਉ ਪਾਖਾਨ ਨਾਵ ਚੜ ਤਰੇ, ਪੱਥਰ ਨਹੀਂ ਤਰ ਸਕਦਾ, ਡੁੱਬ ਜਾਂਦਾ, ਲੇਕਿਨ ਉਸ ਨੂੰ ਨਾਵ 'ਚ ਰੱਖ ਦਿਓ ਪੱਥਰ ਨੂੰ ਤੇ ਉਹ ਵੀ ਤਰ ਜਾਂਦਾ, ਪਾਰ ਚਲਾ ਜਾਂਦਾ। ਇਹਦਾ ਗੁਰੂ ਦੇ ਉੱਪਰ ਜਿਹੜਾ ਵਿਸ਼ਵਾਸ ਕਰ ਲਵੇ, ਅਗਿਆਨੀ ਵੀ ਹੋਵੇ, ਕੈਸਾ ਵੀ ਹੋਵੇ, ਉਹ ਵੀ ਪਾਰ ਹੋ ਜਾਂਦਾ। ਜਿਉ ਪਾਖਾਨ ਨਾਵ ਚੜ ਤਰੇ, ਪ੍ਰਾਣੀ ਗੁਰ ਚਰਨ ਲਗਤ ਨਿਸਤਰੇ। ਇੱਦਾਂ ਹੀ ਪ੍ਰਾਣੀ ਜਿਹੜਾ ਹੈ ਗੁਰੂ ਦੇ ਚਰਨਾਂ ਨਾਲ ਜਦ ਲੱਗ ਜਾਂਦਾ ਹੈ, ਉਹਦਾ ਵੀ ਨਿਸਤਾਰਾ ਹੋ ਜਾਂਦਾ ਹੈ। ਜੋ ਅੰਧਕਾਰ ਦੀਪਕ ਪ੍ਰਗਾਸ, ਜਿੱਦਾਂ ਅੰਧੇਰਾ ਹੋਵੇ ਜੋਤ ਜਗਾ ਦਿੱਤੀ ਜਾਵੇ, ਦੀਪਕ ਜਗਾ ਦਿੱਤਾ ਜਾਵੇ, ਚਾਨਣ ਹੋ ਜਾਂਦਾ। ਇਸੇ ਤਰ੍ਹਾਂ ਗੁਰਦਰਸ਼ਨ ਦੇਖ ਮਨ ਹੋਏ ਵਿਗਾਸ। ਜਦੋਂ ਗੁਰੂ ਦਾ ਦਰਸ਼ਨ ਕੀਤਾ ਜਾਂਦਾ ਸ਼ਰਧਾ ਪ੍ਰੇਮ ਦੇ ਨਾਲ, ਮਨ ਹੋਏ ਵਿਗਾਸ, ਮਨ ਵੀ ਗਿਆਨ ਦੇ ਚਾਨਣ ਨਾਲ ਭਰਪੂਰ ਹੋ ਜਾਂਦਾ, ਹਿਰਦੇ 'ਚ ਵੀ ਚਾਨਣ ਹੋ ਜਾਂਦਾ, ਗਿਆਨ ਦਾ ਚਾਨਣ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੇ, ਬਿਆਬਾਨ ਜੰਗਲ 'ਚ ਰਸਤਾ ਭੁੱਲ ਜਾਵੇ, ਬੜਾ ਪਰੇਸ਼ਾਨ ਹੁੰਦਾ, ਜੰਗਲ ਦਾ ਰਸਤਾ ਪਤਾ ਹੀ ਨਹੀਂ ਕਿੱਧਰ ਜਾਣਾ। ਕੋਈ ਉੱਥੇ ਆ ਕੇ ਰਸਤਾ ਦੱਸ ਦੇਵੇ ਵੀ ਇਸ ਰਸਤੇ ਚਲੇ ਜਾਓ, ਮਾਰਗ 'ਚ ਪਾ ਦੇਵੇ ਤੇ ਉਹਨੂੰ ਬੜਾ ਸੁੱਖ ਮਹਿਸੂਸ ਹੁੰਦਾ, ਉਹ ਰਸਤਾ ਮਿਲ ਗਿਆ। ਇਸ ਤਰ੍ਹਾਂ ਤੇ ਉਹ ਸਾਧੂ ਸੰਗ ਮਿਲ ਜੋਗ ਜੋਤ ਪ੍ਰਗਟਾਵੇ। ਇਸੇ ਤਰ੍ਹਾਂ ਜਦੋਂ ਸਾਧੂ ਸੰਤਾਂ ਨਾਲ ਮਿਲਾਪ ਹੁੰਦਾ ਤੇ ਜੋਤ ਪ੍ਰਗਟ ਜਾਂਦੀ, ਹਿਰਦੇ ਚਾਨਣ ਗਿਆਨ ਦਾ ਹੋ ਜਾਂਦਾ ਤੇ ਮਾਰਗ ਦਿਸ ਜਾਂਦਾ ਵੀ ਕਿਸ ਮਾਰਗ ਤੇ ਚੱਲਣਾ। ਤਿਨ ਸੰਤਨ ਕੀ ਬਾਛੋਂ ਧੂਰ, ਨਾਨਕ ਕੀ ਹਰ ਲੋਚਾ ਪੂਰ। ਪਰ ਫਰਮਾਉਂਦੇ ਨੇ ਜਿਹੜੇ ਇਹੋ ਜਿਹੇ ਸੰਤ ਮਹਾਂਪੁਰਸ਼ ਨੇ ਜਿਹੜੇ ਮਾਰਗ ਦੱਸਦੇ ਨੇ ਲੋਕਾਂ ਨੂੰ, ਕਹਿੰਦੇ ਉਹਨਾਂ ਦੀ ਅਸੀਂ ਵੀ ਸੰਤਾਂ ਦੀ ਚਰਨ ਧੂੜ ਦੀ ਇੱਛਾ ਰੱਖਦੇ ਹਾਂ। ਤਿਨ ਸੰਤਨ ਕੀ ਬਾਛੋਂ ਧੂਰ, ਵੀ ਅਸੀਂ ਵੀ ਇੱਛਾ ਰੱਖਦੇ ਹਾਂ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਚਰਨ ਧੂੜ ਮਿਲ ਜਾਏ। ਨਾਨਕ ਕੀ ਹਰ ਲੋਚਾ ਪੂਰ। ਮਹਾਰਾਜ ਕਹਿੰਦੇ ਵੀ ਜਦੋਂ ਚਰਨ ਧੂੜ ਮਿਲ ਜਾਏ ਤੇ ਹਰ ਇੱਛਾ ਫਿਰ ਪੂਰਨ ਹੋ ਜਾਂਦੀ ਹੈ, ਐਸੀ ਕਿਰਪਾ ਬਖਸ਼ਿਸ਼ ਹੋ ਜਾਂਦੀ। ਮਨ ਮੂਰਖ ਕਾਹੇ ਬਿਲ ਲਾਈਏ, ਮਨ ਨੂੰ ਦੇਖ ਕੇ ਕਹਿੰਦੇ ਕਿਉਂ ਬਿਲਲਾਈ ਹੈ, ਕਿਉਂ ਤੜਫਦਾ? ਕਿਉਂਕਿ ਪੂਰਬ ਲਿਖੇ ਕਾ ਲਿਖਿਆ ਪਾਈਏ। ਜੋ ਕੁਝ ਪਿਛਲੇ ਜਨਮਾਂ 'ਚ ਕੀਤਾ ਉਹੀ ਮਿਲਦਾ ਪਿਆ। ਹੁਣ ਤੜਫੜਾਉਂਦਾ ਕਾਹਨੂੰ ਹੈ? ਜੇ ਕੋਈ ਚੀਜ਼ ਅੱਛੀ ਚਾਹੁੰਦਾ ਸੀ ਤਾਂ ਅੱਛਾ ਕੰਮ ਕਰਦਾ। ਇਹ ਤਾਂ ਪੂਰਬ ਲਿਖੇ ਕਾ ਲਿਖਿਆ ਪਾਈ, ਪਿਛਲੇ ਕਰਮਾਂ ਜੋ ਕੀਤਾ ਉਹੀ ਕੁਝ ਪ੍ਰਾਪਤ ਹੁੰਦਾ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦਰਾ ਖੇਤ। ਤੇ ਜਿਹੋ ਜਿਹੀ ਫਸਲ ਕੋਈ ਬੀਜਦਾ ਵੈਸੀ ਕੱਟਣੀ ਹੁੰਦੀ। ਇਸ ਜਿਹੜੇ ਵੀ ਪਿਛਲੇ ਕਰਮ ਕੀਤੇ ਹੁੰਦੇ ਜੀਵ ਨੇ, ਉਹੀ ਕੁਝ ਭੋਗਣੇ ਹੁੰਦੇ ਨੇ। ਤੇ ਕਹਿੰਦੇ ਹੁਣ ਤੜਫੜਾਉਂਦਾ ਕਾਹਨੂੰ ਹੈ, ਭੋਗ ਹੁਣ ਜਿਸ ਤਰ੍ਹਾਂ ਦੇ ਕਰਮ ਕੀਤੇ ਨੇ। ਦੁੱਖ ਸੁਖ ਪ੍ਰਭ ਦੇਵਨ ਹਾਰ, ਇਹ ਦੁੱਖ ਸੁੱਖ ਸਾਰਾ ਪ੍ਰਭੂ ਕੋਲੋਂ ਮਿਲਦਾ, ਪਰ ਪ੍ਰਭੂ ਆਪਣੇ ਕੋਲੋਂ ਨਹੀਂ ਦਿੰਦੇ, ਉਹਦੇ ਕਰਮਾਂ ਦੇ ਹਿਸਾਬ ਨਾਲ ਹੀ ਦਿੰਦੇ ਨੇ। ਕੋਈ ਦੁਖੀ ਹੈ ਸੰਸਾਰ, ਕੋਈ ਸੁਖੀ ਹੈ। ਇਹ ਸੁੱਖ ਦੁੱਖ ਦੇਣ ਵਾਲਾ ਪਰਮੇਸ਼ਰ ਹੈ, ਪਰ ਪਰਮੇਸ਼ਰ ਨਹੀਂ ਦਿੰਦਾ, ਉਹਦੇ ਕਰਮ ਦਿੰਦੇ ਨੇ। ਜਿਹੜੇ ਉਹਨੇ ਪਿੱਛੇ ਕਰਮ ਕੀਤੇ ਨੇ ਉਹੀ ਸੁੱਖ ਬਣ ਕੇ ਆ ਜਾਂਦੇ, ਉਹੀ ਦੁੱਖ ਬਣ ਕੇ ਆ ਜਾਂਦੇ ਨੇ। ਅਵਰ ਤਿਆਗ ਤੂੰ ਤਿਸੇ ਚਿਤਾਰ। ਇਸ ਕਰਕੇ ਕਹਿੰਦੇ ਬਾਕੀ ਸਭ ਗੱਲਾਂ ਛੱਡ ਕੇ ਕੇਵਲ ਪ੍ਰਭੂ ਨੂੰ ਯਾਦ ਕਰ। ਜੋ ਕੁਛ ਕਰੇ ਸੋਈ ਸੁਖ ਮਾਨ। ਜੋ ਪ੍ਰਭੂ ਕਰਦਾ ਬਸ ਸਮਝੋ ਸੁਖ ਮਨ ਉਸ ਵਿੱਚ ਹੀ, ਕਿਉਂਕਿ ਕਰਮ ਭੋਗਣਾ ਹੀ ਪੈਣਾ। ਤੇ ਆਹ ਹੋਰ ਗੱਲਾਂ ਨੂੰ ਛੱਡ ਕੇ ਪ੍ਰਭੂ ਨੂੰ ਯਾਦ ਕਰੋ, ਦਿਆਲੂ ਨੇ, ਤੇਰੇ ਕਰਮ ਕੱਟ ਦੇਣਗੇ, ਹੋਰ ਕੋਈ ਨਹੀਂ ਕੱਟ ਸਕਦਾ। ਉਹ ਕੇਵਲ ਪਰਮਾਤਮਾ ਹੈ, ਦਿਆਲੂ ਹੈ, ਉਹ ਕਰਮ ਕੱਟ ਸਕਦਾ ਜੇ ਉਹਦੀ ਸ਼ਰਨ ਆ ਕੇ ਚਲੇ ਜਾਓ। ਜੋ ਕੁਝ ਕਰੇ ਸੋਈ ਸੁਖ ਮਾਨ, ਜੋ ਪ੍ਰਭੂ ਕਰਦਾ ਬਸ ਸੋਈ ਸਮਝੋ ਸੁਖ ਹੈ। ਭੂਲਾ ਕਾਹੇ ਫਿਰੇ ਅਜਾਨ, ਭੁੱਲਾ ਕਾਹਦਾ ਫਿਰਦਾ ਪਿਆ ਅਜਾਨ ਆਦਮੀ, ਮੂਰਖ ਆਦਮੀ, ਕਿਉਂਕਿ ਜੋ ਕੁਝ ਕਰਮ ਕੀਤਾ ਉਹ ਤੈਨੂੰ ਫਲ ਮਿਲਣਾ ਹੀ ਹੈ। ਹਾਂ, ਅਗਰ ਉਸ ਕਰਮ ਨੂੰ ਕੱਟਣਾ ਚਾਹੁੰਦਾ ਹੈ ਤਾਂ ਸੇਵਾ ਸਿਮਰਨ ਕਰ ਲੈ, ਪ੍ਰਭੂ ਦੀ ਸੇਵਾ 'ਚ ਰਹੇਗਾ ਤਾਂ ਉਹ ਕਰਮ ਕੱਟਿਆ ਜਾਏਗਾ। ਉਹ ਕਰਮ ਕੱਟਿਆ ਜਾਂਦਾ ਸਿਰਫ, ਯਾਨੀ ਸੂਲੀ ਕਿਸ ਨੂੰ ਲੱਗਣੀ ਫਾਂਸੀ ਤਾਂ ਸੂਈ ਦਾ ਸੂਈ ਚੁੱਭ ਜਾਏਗੀ, ਜਾਂ ਸੁਪਨੇ 'ਚ ਭੁਗਤਾਨ ਕਰ ਲਏਗਾ, ਭੁਗਤਾਨ ਕਰਨਾ ਹੀ ਪਏਗਾ। ਉਹ ਹੈ ਵੀ ਜ਼ਿਆਦਾ ਜਿਹੜਾ ਦੰਡ ਉਹਨੂੰ ਪ੍ਰਭੂ ਛੋਟਾ ਕਰ ਦਿੰਦੇ ਨੇ। ਭੂਲਾ ਕਾਹੇ ਫਿਰੇ ਅਜਾਨ, ਕੌਣ ਵਸਤਾਈ ਤੇਰੇ ਸੰਗ। ਬੜਾ ਲੁਭਾਏ ਮਨ ਉਹਦਾ ਚੀਜ਼ਾਂ ਦੇਖ ਕੇ, ਲੇਕਿਨ ਮਹਾਰਾਜ ਕਹਿੰਦੇ ਸਭ ਛੱਡ ਕੇ ਹੀ ਜਾਣਾ। ਤੂੰ ਲੋਭ ਲਾਲਚ ਬੜਾ ਕਰਦਾ ਪਿਆ ਤੇ ਕਿਹੜੀ ਚੀਜ਼ ਨਾਲ ਲੈ ਕੇ ਆਇਆ ਸੀ? ਜਨਮ ਹੋਇਆ ਤਾਂ ਨੰਗਾ ਸਰੀਰ ਸੀ, ਫਿਰ ਮਾਤਾ ਦਾ ਐਡਾ ਅੰਮ੍ਰਿਤ ਵਰਗਾ ਦੁੱਧ ਮਿਲਿਆ ਪੀਣ ਵਾਸਤੇ, ਪ੍ਰਭੂ ਪਾਲਨ ਕਰਦਾ ਸਾਰਿਆਂ ਦੀ। ਮੂੰਹ 'ਚ ਦੰਦ ਵੀ ਨਹੀਂ ਸੀ ਤਾਂ ਅੰਮ੍ਰਿਤ ਵਰਗਾ ਦੁੱਧ ਮਿਲਿਆ ਪੀਣ ਨੂੰ। ਹੱਥ ਪੈਰ ਚੱਲਦੇ ਨਹੀਂ ਸਨ, ਅੱਜ ਹੱਥ ਪੈਰ ਵੀ ਚੱਲਦੇ ਨੇ, ਮੂੰਹ 'ਚ ਦੰਦ ਆ ਗਏ ਨੇ, ਹੁਣ ਕਿਹੜੀ ਕਮੀ ਰਹਿ ਗਈ? ਸਾਰੇ ਕੰਮ ਕਰ ਸਕਦਾ ਹੈ, ਹੁਣ ਸਭ ਕੁਝ ਖਾ ਪੀ ਸਕਦਾ। ਪਰ ਜਦੋਂ ਆਇਆ ਸੀ ਤਾਂ ਤਾਂ ਨੰਗਾ ਹੀ ਸੀ।
ਕੌਣ ਬਸਤਾਈ ਤੇਰੇ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। ਲਪਟਿਆ ਪਿਆ ਹੁਣ ਵਿਸ਼ੇ ਵਿਕਾਰਾਂ ਦੇ ਰਸ ਵਿੱਚ, ਪਤੰਗਾ ਬਣਿਆ, ਜਿੱਦਾਂ ਆਪਣੀ ਜਾਨ ਦੇ ਦਿੰਦਾ ਪਤੰਗਾ। ਵਿਸ਼ੇ ਵਿਕਾਰ ਇੱਦਾਂ ਹੀ ਬੰਦਾ ਲੱਗ ਕੇ ਮਰ ਜਾਂਦਾ। ਰਾਮ ਨਾਮ ਜਪ ਹਿਰਦੇ ਮਾਹੇ। ਕੀ ਕਰਨਾ ਚਾਹੀਦਾ? ਕਹਿੰਦੇ ਰਾਮ ਨਾਮ ਜਪ ਹਿਰਦੇ ਮਾਹੇ, ਆਪਣੇ ਹਿਰਦੇ 'ਚ ਪਰਮੇਸ਼ਰ ਦਾ ਰਾਮ ਦਾ ਨਾਮ ਜਪ, ਇਹੀ ਕਲਿਆਣ ਕਰੇਗਾ। ਨਾਨਕ ਪਤ ਸੇਤੀ ਘਰ ਜਾਹੇ। ਜਿਹੜਾ ਰਾਮ ਨਾਮ ਜਪੇਗਾ ਹਿਰਦੇ 'ਚ, ਹਰ ਜਨ ਸਿਮਰੋ ਹਿਰਦੇ ਰਾਮ, ਹਿਰਦੇ 'ਚ ਰਾਮ ਦਾ ਨਾਮ ਧਾਰਨ ਕਰੇਗਾ, ਨਾਨਕ ਪਤ ਸੇਤੀ ਘਰ ਜਾਹੇ। ਉਹ ਇੱਜ਼ਤ ਮਾਨ ਦੇ ਨਾਲ ਘਰ ਜਾਏ, ਯਾਨੀ ਪਰਲੋਕ ਨੂੰ ਜਾਏਗਾ। ਜਦੋਂ ਜਾਏਗਾ ਉੱਥੇ ਵੀ ਇੱਜ਼ਤ ਮਾਨ ਪ੍ਰਾਪਤ ਕਰੇਗਾ। ਤੇ ਜਿਹਦੇ ਭੈੜੇ ਕਰਮ ਨੇ ਉਹ ਦੰਡ ਮਿਲਦਾ, ਉਹਨਾਂ ਜਮਦੂਤ ਮਾਰਦੇ ਕੁੱਟਦੇ ਨੇ। ਲੇਕਿਨ ਜਿਹਨੇ ਸੇਵਾ ਸਿਮਰਨ ਕੀਤਾ ਹੁੰਦਾ, ਸੰਸਾਰ ਦੇ ਜੀਵਨ ਆਪਣਾ ਉੱਚਾ ਔਰ ਸੁੱਚਾ ਰੱਖਿਆ ਹੁੰਦਾ, ਉੱਥੇ ਵੀ ਇੱਜ਼ਤ ਮਾਨ ਪ੍ਰਾਪਤ ਕਰਦੇ ਨੇ। ਇਸ ਲੋਕ 'ਚ ਵੀ ਉਹਨਾਂ ਦੀ ਇੱਜ਼ਤ ਮਾਨ ਹੁੰਦਾ, ਪਰਲੋਕ 'ਚ ਵੀ ਹੁੰਦਾ। ਇਸ ਕਰਕੇ ਮਹਾਰਾਜ ਫਰਮਾਨ ਕਰਦੇ, ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਦ ਸੇਤੀ ਘਰ ਜਾਹੇ।